ਦੋਰਾਹਾ ਰੇਲਵੇ ਫਾਟਕਾਂ ਨੇੜੇ ਸੀਮੇਂਟ ਨਾਲ ਭਰਿਆ ਟਰਾਲਾ ਪਲਟਿਆ, ਵੱਡਾ ਹਾਦਸਾ ਟਲਿਆ। ਉੱਥੇ ਇਸ ਘਟਨਾ 'ਚ ਟਰਾਲਾ ਚਾਲਕ ਜ਼ਖਮੀ ਹੋ ਗਿਆ। ਮਿਲੀ ਜਾਣਕਾਰੀ ਅਨੁਸਾਰ ਟਰਾਲਾ ਚਾਲਕ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਉਹ ਫਾਟਕਾਂ ਨੇੜੇ ਗੱਡੀ ਖੜੀ ਕਰਕੇ ਜਦ ਅੱਗੇ ਕਰਨ ਲੱਗਾ ਤਾਂ ਅਚਾਨਕ ਮਿੱਟੀ ਦਬ ਗਈ ਅਤੇ ਟਰਾਲਾ ਪਲਟ ਗਿਆ। ਉੱਥੇ ਇੱਕ ਵੱਡਾ ਹਾਦਸਾ ਟਲ ਗਿਆ। ਉੱਥੇ ਹੀ ਘਟਨਾ ਦੀ ਸੂਚਨਾ ਮਿਲਦੇ ਹੀ SHO ਦੋਰਾਹਾ ਰਾਓ ਵਰਿੰਦਰ ਸਿੰਘ ਪਹੁੰਚੇ ਅਤੇ ਸਥਿਤੀ ਸੰਭਾਲੀ। ਕੀ ਨਾਮ ਤੁਹਾਡਾ?
ਗੁਰਪ੍ਰੀਤ ਸਿੰਘ ਭਾਜੀ।
ਗੁਰਪ੍ਰੀਤ ਜੀ, ਕੀ ਹਾਦਸਾ ਹੋਇਆ ਤੁਹਾਡੇ ਨਾਲ?
ਹਾਦਸਾ ਭਾਜੀ, ਮੈਂ ਇੱਥੇ ਗੱਡੀ ਪਾਰ ਕੀਤੀ ਫਾਟਕ ਤੋਂ, ਮੈਂ ਅੱਗੇ ਟਰੈਕਟਰ ਲੱਗਾ, ਮੈਂ ਲਾਈਟਾਂ ਮਾਰਦਾ, ਮੈਂ ਕਿਹਾ ਟਰੈਕਟਰ ਸਾਈਡ ਤੇ ਕਰਾ ਦਿਓ, ਐਂਦੀ ਰਾਹ ਜਾਂਦਾ ਸੀ ਪਹਿਲਾਂ ਵੀ ਲੰਘੇ, ਸਾਨੂੰ ਕੀ ਤਾਂ ਪਿੱਛੋਂ ਰਾਹ ਬੰਦ ਕਰਨਾ ਚਾਹੀਦਾ। ਮੈਂ ਇੱਥੇ ਗੱਡੀ ਗਾਂਹ ਕੀਤੀ, ਮੈਂ ਮਤਲਬ ਘੋੜਾ ਪੂਰਾ ਆ ਗਿਆ ਗਾਂਹ, ਪਿੱਛੋਂ ਟਰਾਲੀ ਦੇ ਟਾਇਰ ਬਹਿ ਗਏ, ਮਿੱਟੀ ਪਾਈ ਸੀ ਨਵੀਂ, ਮੈਨੂੰ ਪਤਾ ਨਹੀਂ ਸੀ, ਤੇ ਉਹਨੇ ਗੱਡੀ ਗਾਂਹ ਕਰਾਈ। ਮੈਂ ਕਹਿਣ ਵੀ ਦਿਆਂ ਇਹਦੀ ਰਾਹ ਨਾ ਜਾਂਦਾ, ਇਹਦੀ ਗੱਡੀ ਕੱਢ ਲੈਣ ਦੋ ਭਾਜੀ, ਤੇ ਗੱਡੀ ਪਲਟ ਗਈ ਆ ਜੀ।
ਗੱਡੀ 'ਚ ਕੀ ਸੀ ਤੁਹਾਡੇ?
ਸੀਮੈਂਟ ਆ ਭਾਜੀ।
ਕਿੱਧਰੋਂ ਕਿੱਧਰ ਆ ਰਹੇ ਸੀ ਤੁਸੀਂ?
ਰੋਪੜੋਂ ਜਾ ਰਹੇ ਸੀ ਜਾਂ ਇੱਧਰ, ਆਪਣਾ ਅੰਬੋਰ ਜਾ ਰਹੇ ਸੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਨਹੀਂ ਭਾਜੀ, ਸੱਟ ਲੱਗੀ ਸਿਰ 'ਚ ਮਾੜੀ ਜੀ।